ਸਤਿ ਸ਼੍ਰੀ ਅਕਾਲ। 2026 ਦੇ ਵਿੱਚ ਆਪਾਂ ਫਸਟ ਟਾਈਮ ਮਿਲਣ ਲੱਗੇ ਹਾਂ। ਸੋ ਸਾਲ 2026 ਦੀਆਂ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ। ਵਿਊਅਰਸ ਕੀ ਸਾਰੀ ਦੁਨੀਆ ਦੇ ਲੋਕ ਤੰਦਰੁਸਤ ਰਹਿਣ, ਵਧੀਆ ਰਹਿਣ, ਤਰੱਕੀ ਕਰਨ, prosperity ਆਵੇ। ਦੋਸਤੋ, ਇਹ ਜਿਹੜੀ ਵੀਡੀਓ ਅੱਜ ਅਸੀਂ 2026 ਦੇ ਵਾਸਤੇ ਮੇਰੇ ਮਾਈਂਡ ਦੇ ਵਿੱਚ ਆਈ ਹੈ, ਇਸ ਵਾਰੀ ਅਸੀਂ ਵੀਡੀਓਜ਼ ਦੇ ਵਿੱਚ ਇੱਕ ਬੜਾ ਵੱਡਾ ਪਹਿਲੂ ਆ ਸਾਡੀ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਸੁੱਖ ਆਉਣ ਦਾ, ਉਹਦੇ ਬਾਰੇ ਗੱਲ ਕਰਾਂਗੇ। ਉਹ ਹੈ ਨਿਮਰਤਾ, ਨੀਵੇਂ ਹੋ ਜਾਣਾ। ਪਾਤਸ਼ਾਹ ਗੁਰੂ ਨਾਨਕ ਨੇ ਵੀ ਲਿਖਿਆ ਹੈ ਵੀ ਧਰ ਤਰਾਜੂ ਤੋਲੀਐ, ਨਿਵੈ ਸੋ ਗੌਰਾ ਹੋਏ। ਜੇ ਅਸੀਂ ਤੱਕੜੀ ਚੱਕ ਲਈਏ ਤੇ ਤੱਕੜੀ ਦੇ ਪਾਸੇ ਜਿਹੜਾ ਪਾਸਾ ਨੀਵਾਂ ਹੁੰਦਾ, ਉਹ ਭਾਰਾ ਹੁੰਦਾ, ਉਹਦੇ 'ਚ ਵਜਨ ਹੁੰਦਾ ਤੇ ਉਸੇ ਦੀ ਵੈਲਿਊ ਹੈ। ਹੁੰਦਾ ਕੀ ਹੈ, ਅਸੀਂ ਜਿਹੜੀ ਸੁਸਾਇਟੀ 'ਚ ਰਹਿੰਦੇ ਹਾਂ, ਜਿਹੜੇ ਮੁਹੱਲੇ 'ਚ ਰਹਿੰਦੇ ਹਾਂ, ਜਿਹੜੀ ਸੰਸਥਾ 'ਚ ਕੰਮ ਕਰਦੇ ਹਾਂ, ਜਿਹੜੇ ਆਲੇ ਦੁਆਲੇ ਦੇ ਲੋਕਾਂ 'ਚ ਰਹਿੰਦੇ ਹਾਂ, ਪਰਿਵਾਰ 'ਚ ਰਹਿੰਦੇ ਹਾਂ, ਰਿਸ਼ਤੇਦਾਰਾਂ 'ਚ ਹੁੰਦੇ ਹਾਂ, ਕੋਈ ਬੰਦਾ ਕੋਈ ਨਾ ਕੋਈ ਗੱਲ ਆਪਣੇ ਹਿਸਾਬ ਨਾਲ, ਕਿਉਂਕਿ ਉਹ ਤੁਹਾਡੀ ਵੇਵਲੈਂਥ 'ਤੇ ਹੋ ਸਕਦਾ ਆ ਨਾ ਸਕੇ, ਉਹ ਕੋਈ ਨਾ ਕੋਈ ਗੱਲ ਕਹਿੰਦਾ ਰਹਿੰਦਾ, ਕਦੇ ਨਾ ਕਦੇ ਕਹਿ ਦਿੰਦਾ। ਕਈ ਵਾਰੀ ਉਹ ਇੰਟੈਂਸ਼ਨਲੀ ਕਹਿੰਦਾ, ਜਾਣ ਬੁੱਝ ਕੇ ਜਿਹਨੂੰ ਕਹਿੰਦੇ ਆ। ਕਈ ਵਾਰੀ ਉਹ ਅਚਾਨਕ ਕਹਿ ਦਿੰਦਾ ਵੀ ਸ਼ਾਇਦ ਕਿਸੇ ਦੇ ਉਹ ਗੋਡੇ ਗਿੱਟੇ ਜਾਂ ਮੂੰਹ 'ਤੇ ਵੱਜਦੀ ਹੈ ਤੇ ਉਹਨੂੰ ਗੁੱਸਾ ਬੜਾ ਆਉਂਦਾ। ਉਹ ਤਾਂ ਕਹਿ ਕੇ ਚੱਲ ਜਾਂਦਾ, ਉਹਨੂੰ ਤਾਂ ਧਿਆਨ ਨਹੀਂ ਹੈਗਾ ਵੀ ਮੈਂ ਕਹਿ ਤਾ, ਜਾਂ ਕੋਈ ਜਾਣ ਕੇ ਕਹਿੰਦਾ, ਉਹ ਖੁਸ਼ ਹੋ ਜਾਂਦਾ ਵੀ ਵਧੀਆ, ਦੇਖ ਕਿੰਨਾ ਮੱਚਿਆ, ਹੁਣ ਮਿਰਚਾਂ ਲੱਗੀਆਂ ਨਾ। ਪਰ ਅਸੀਂ ਰਾਤ ਨੂੰ ਦੇਰ ਤੱਕ ਸੋਚਦੇ ਰਹਿੰਦੇ ਹਾਂ, ਜਿਹੜਾ ਜੀਵਨ ਦਾ, ਜਿਹੜਾ ਜ਼ਿੰਦਗੀ ਦਾ ਕੀਮਤੀ ਸਮਾਂ, ਅਸੀਂ ਉਹਦੇ ਜਿਹੜੇ ਅਚਨਚੇਤ ਜਾਂ ਜਾਣਬੁੱਝ ਕੇ ਕਹੇ ਹੋਏ ਖਰਾਬ ਸ਼ਬਦਾਂ ਨੂੰ ਸੋਚਦੇ ਰਹਿੰਦੇ ਹਾਂ। ਜੇ ਅਸੀਂ ਉਸ ਬਾਰੇ ਨਹੀਂ ਗੱਲ ਕਰਦੇ, ਉਹਦੇ ਬਾਰੇ ਨਹੀਂ ਸੋਚਦੇ, ਜਾਂ ਮੌਕੇ 'ਤੇ ਅਸੀਂ, ਬਹੁਤੀ ਵਾਰੀ ਤਾਂ ਅਸੀਂ ਮੌਕੇ 'ਤੇ ਜਵਾਬ ਦਿੰਦੇ ਹਾਂ ਵੀ ਤੂੰ ਕੀ ਸਮਝਦਾ ਜਾਂ ਤੂੰ ਕੀ ਸਮਝਦੀ ਆ ਜਾਂ ਫਲਾਂ ਨੇ ਐਂ ਕਰਤਾ, ਉੱਥੇ ਤੇ ਫਿਰ ਬਹਿਸ ਸ਼ੁਰੂ ਹੁੰਦੀ ਆ। ਜੇ ਅਸੀਂ ਉਸ ਗੱਲ ਨੂੰ ਇਗਨੋਰ ਕਰ ਦਈਏ, ਅਸੀਂ ਕੋਈ ਟੀਵੀ 'ਤੇ ਥੋੜ੍ਹੇ ਬੈਠੇ ਹਾਂ ਵੀ ਸਾਡੀ ਕੁਇਜ਼ ਚੱਲਦੀ ਹੈ ਵੀ ਜੇ ਅਸੀਂ ਜਵਾਬ ਨਾ ਦਿੱਤਾ ਤਾਂ ਕੁਇਜ਼ 'ਚੋਂ ਸਾਨੂੰ ਆਊਟ ਕਰ ਦੇਣਗੇ। ਅਸੀਂ ਉਹਦੀ ਗੱਲ ਨੂੰ ਵਿਚਾਰ ਕਰੀਏ, ਅਸੀਂ ਉਹਦੀ ਗੱਲ 'ਤੇ ਦੇਖੀਏ ਵੀ ਉਹਨੇ ਕਿਉਂ ਕਿਹਾ ਜਾਂ ਨਹੀਂ ਕਿਹਾ, ਵਿਚਾਰ ਕਰਕੇ ਅਗਲੇ ਦਿਨ ਵੀ ਉਹ ਬੰਦੇ, ਜਿਹੜਾ ਬੰਦਾ ਤੁਹਾਨੂੰ ਕਹਿੰਦਾ, ਬਾਹਰਲਾ ਤਾਂ ਕਹਿੰਦਾ ਨਹੀਂ ਗਾ, ਜਾਂ ਤਾਂ ਪਰਿਵਾਰ ਦਾ ਮੈਂਬਰ ਕਹੂਗਾ, ਜਾਂ ਪਰਿਵਾਰ ਤੋਂ ਕੋਈ ਰਿਸ਼ਤੇਦਾਰੀ ਦੇ ਮੈਂਬਰ ਕਹੂਗਾ, ਜਾਂ ਗੁਆਂਢੀ ਕਹੂਗਾ, ਜਾਂ ਖੇਤ ਬੰਨੇ ਵਾਲਾ ਕਹੂਗਾ, ਨੇੜੇ ਦੇ ਸਾਥੀ ਲੋਕ ਗੱਲ ਕਹਿੰਦੇ ਆ। ਅਸੀਂ ਉਹਦੇ 'ਤੇ ਵਿਚਾਰ ਕਰੀਏ ਵੀ ਉਹਨੇ ਕਿਉਂ ਕਹਿ ਤਾ। ਜੇ ਸਾਨੂੰ ਫੇਰ ਵੀ ਨਹੀਂ ਸੂਤ ਆਉਂਦਾ ਤਾਂ ਦੂਜੇ ਦਿਨ ਉਹਨੂੰ ਪੁੱਛੀਏ ਵੀ ਭਰਾਵਾ, ਮੈਂ ਤਾਂ ਕਦੇ ਕੁਛ ਤੈਨੂੰ ਕਿਹਾ ਨਹੀਂ ਗਾ।
ਜਾਂ ਭੈਣੇ, ਮੇਰੀ ਤਾਂ ਕੋਈ ਐਸੀ ਗੱਲ ਨਹੀਂ ਹੈ, ਤੁਸੀਂ ਮੈਨੂੰ ਕੱਲ੍ਹ ਉਹ ਗੱਲ ਐਦਾਂ ਕਿਉਂ ਕਹਿ ਤੀ? ਓਨਾ ਚਿਰ ਉਹਦਾ ਵੀ ਗੁੱਸਾ ਗੱਸਾ ਜਿਹੜਾ ਤੁਹਾਡੇ ਪ੍ਰਤੀ ਹੁੰਦਾ, ਉਹ ਕਹਿੰਦੀ ਨਹੀਂ ਨਹੀਂ, ਮੈਂ ਤਾਂ ਸੁਭਾਵਿਕ ਕਹਿ ਤਾ, ਜਾਂ ਉਹ ਕਹਿੰਦਾ ਵੀ ਨਹੀਂ ਨਹੀਂ ਬਾਈ, ਆਪਣੀ ਕੋਈ ਗੱਲ ਥੋੜ੍ਹੀ ਹੈ। ਤਾਂ ਤੁਹਾਡਾ ਜਿਹੜਾ ਮਸਲਾ ਹੈਗਾ ਉਹ ਨੇੜੇ ਤੇੜੇ ਹੀ ਹੱਲ ਹੋ ਜਾਂਦਾ। ਅੱਛਾ, ਜੇ ਤੁਸੀਂ ਉਹਨੂੰ ਉਸ ਵੇਲੇ ਔਖੇ ਵਚਨ ਬੋਲਦੇ ਹੋ, ਉਹ ਤੋਂ ਵੀ ਜ਼ਿਆਦਾ ਵਚਨ ਬੋਲਦੇ ਆ, ਔਖਾ ਹੋ ਕੇ ਕਹਿੰਦੇ ਆ, ਤਾਂ ਤੁਹਾਡਾ ਜਿਹੜਾ ਹੈਗਾ ਨਾ ਉਹ ਤਕਰਾਰ ਹੋ ਜਾਊਗਾ, ਝਗੜਾ ਹੋ ਜਾਊਗਾ, ਜਾਂ ਕਈ ਵਾਰ ਤਾਂ ਇੱਦੋਂ ਵੀ ਵੱਧ ਹੋ ਜਾਂਦਾ, ਰਿਸ਼ਤੇਦਾਰਾਂ 'ਚ ਫਿੱਕ ਪੈ ਜਾਂਦੇ ਆ। ਤਾਂ ਮੇਰਾ ਖਿਆਲ ਹੈ ਵੀ ਜਿਹੜੀ ਨਿਮਰਤਾ ਹੈਗੀ ਹੈ, ਜਿਵੇਂ ਅਸੀਂ ਹਰ ਰੋਜ਼ ਹੀ ਲਗਭਗ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਵੀ ਆਉਂਦਾ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਉਹ ਕਹਿੰਦੇ ਵੀ ਤੁਹਾਡਾ ਹਿਰਦੇ ਘਰ ਹੈ ਜਿਹੜਾ, ਤੁਹਾਡਾ ਮਨ ਹੈ, ਉਹਦੇ ਤਿੰਨ ਚੀਜ਼ਾਂ ਤਾਂ ਪਈਆਂ ਪੱਕੀਆਂ ਹੀ, ਸੱਤ ਸੱਚ, ਆਪਣੇ ਆਪ ਨਾਲ ਸੱਚ, ਸੰਤੋਖ, ਸਬਰ ਸੰਤੋਖ। ਜੇ ਕਿਸੇ ਨੇ ਕੁਛ ਕਹਿ ਹੀ ਦਿੱਤਾ ਤਾਂ ਥੋੜ੍ਹਾ ਸ਼ਾਂਤੀ ਰੱਖੋ, ਥੋੜ੍ਹੇ ਆਪਣੇ ਮਨ 'ਚ। ਉਹ ਤੋਂ ਬਾਅਦ ਹੁੰਦੇ ਵਿਚਾਰ, ਸਤ ਸੰਤੋਖ ਵਿਚਾਰ, ਫਿਰ ਵਿਚਾਰ ਕਰੋ। ਜੇ ਤੁਹਾਨੂੰ ਲੱਗਦਾ ਵੀ ਉਹਨੇ ਠੀਕ ਕਿਹਾ ਤਾਂ ਆਪਣੇ ਆਪ ਨੂੰ ਸੁਧਾਰ ਕਰ ਲਓ, ਤੁਹਾਡਾ ਫਾਇਦਾ ਕਰ ਗਿਆ। ਜੇ ਤੁਹਾਨੂੰ ਲੱਗਦਾ ਵੀ ਉਹਨੇ ਐਵੇਂ ਹੀ ਕਿਹਾ, ਜਾਂ ਤਾਂ ਉਹਨੂੰ ਛੱਡ ਦਿਓ, ਅਗਲੀ ਵਾਰੀ ਉਹ ਕਹੂਗਾ ਇਹਦੇ ਪਤਾ ਅਸਰ ਹੀ ਨਹੀਂ ਯਾਰ, ਜੋ ਮਰਜ਼ੀ ਕਹੀ ਚੱਲੋ। ਜੇ ਤੁਹਾਨੂੰ ਲੱਗਦਾ ਹੈ ਵੀ ਮੈਂ ਸੱਚਾ ਸੀ, ਮੈਂ ਸਬਰ ਵੀ ਰੱਖਿਆ, ਇਹ ਬੰਦਾ ਹੁਣ ਹਟਦਾ ਨਹੀਂ, ਤਾਂ ਉਹਦੇ ਨਾਲ ਬੈਠ ਕੇ ਗੱਲਬਾਤ ਕਰ ਲਓ, ਵਿਚਾਰ ਕਰ ਲਓ। ਤਾਂ ਮੇਰਾ ਖਿਆਲ ਆ ਤੰਦਰੁਸਤੀ ਜੀਵਨ, ਜਿਹੜਾ ਤੰਦਰੁਸਤ ਜੀਵਨ ਜਿਉਣ ਦਾ ਜਿਹੜਾ ਫਲਸਫਾ ਆਪਾਂ ਪਹਿਲਾਂ ਹੀ ਕਿਹਾ ਵੀ ਤੰਦਰੁਸਤ ਰਹੋ, ਖੁਸ਼ਹਾਲ ਰਹੋ, ਖੁਸ਼ਹਾਲੀ ਵੱਲ ਜਾਣ ਦਾ ਜਿਹੜਾ ਫਲਸਫਾ ਸਾਡਾ ਉਹ ਇੱਥੇ ਹੀ ਹੈ ਵੀ ਅਸੀਂ ਨਿਮਰ ਰਹੀਏ। ਇਮੀਡੀਏਟਲੀ ਸਾਡੀ ਚੇਤਨਾ ਜਿਹੜੀ ਹੈ ਨਾ, ਬੰਦੇ ਨੂੰ ਚੇਤਨਾ ਦਿੱਤੀ ਹੋਈ ਹੈ, ਉਹ ਵਿਚਾਰ ਕਰ ਸਕਦਾ। ਹੁਣ ਜਿਵੇਂ ਅਸੀਂ ਕੁੱਤੇ ਦੀ ਪੂਛ 'ਤੇ ਪੈਰ ਰੱਖ ਹੋ ਗਿਆ ਸਾਤੋਂ, ਜਾਂ ਅਸੀਂ ਜਾਣ ਕੇ ਰੱਖਤਾ, ਕੁੱਤਾ ਜਾਂ ਤਾਂ ਭੌਂਕੂਗਾ ਜਾਂ ਦੰਦ ਮਾਰੂਗਾ। ਤੋ ਅਸੀਂ ਤਾਂ ਇਨਸਾਨ ਹੈ ਜਿਨ੍ਹਾਂ ਨੂੰ ਪਰਮਾਤਮਾ ਨੇ ਚੇਤਨਾ ਦਿੱਤੀ ਹੈ। ਉਹ ਚੇਤਨਾ ਬੁੱਧੀ ਜਿਹੜੀ ਹੈ ਉਹਦੇ ਨਾਲ ਸੋਚ ਕੇ, ਵਿਚਾਰ ਕਰਕੇ ਤੇ ਅਗਲੇ ਜੇ ਕੋਈ ਗੱਲ ਬਣਦੀ, ਜੇ ਗੱਲ ਨਹੀਂ ਤੁਹਾਨੂੰ ਸੂਤ ਆਉਂਦੀ, ਆਪਣੇ ਮਨ ਤੋਂ ਵਜਨ ਲਾਹੋ ਤੇ ਉਹਨੂੰ ਚੰਗੇ ਕੰਮਾਂ 'ਚ ਲਾਓ। ਤੋ ਮੇਰੀ ਇਹ ਵੀਡੀਓ, ਇਹਦੇ ਨਾਲ ਆਪਾਂ ਅਗਲੀ ਵਾਰੀ ਬਹੁਤ ਸਾਰੀਆਂ ਘਟਨਾਵਾਂ ਮੇਰੇ ਜੀਵਨ 'ਚ ਵੀ ਹੋਈਆਂ, ਤੁਹਾਡੇ ਜੀਵਨ 'ਚ ਵੀ ਬਹੁਤ ਹੋਈਆਂ ਹੋਣਗੀਆਂ, ਉਹਨਾਂ ਬਾਰੇ ਵਿਚਾਰ ਕਰਾਂਗੇ, ਉਹਨਾਂ ਬਾਰੇ ਗੱਲ ਕਰਾਂਗੇ ਕਿ ਕਿਵੇਂ ਕਿਸੇ ਬੰਦੇ ਨੂੰ ਨੁਕਸਾਨ ਹੋ ਗਿਆ ਤੇ ਜਾਂ ਕਿਵੇਂ, ਜਿਵੇਂ ਮੇਰੇ ਕੇਸ 'ਚ ਆਇਆ, ਮੈਂ ਆਪਣੀ ਗੱਲ ਕਰੂੰਗਾ, ਕਿਵੇਂ ਉਹਦਾ ਫਾਇਦਾ ਹੋ ਗਿਆ ਤੇ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਵੀ ਰਹੀ ਤੇ ਜ਼ਿੰਦਗੀ ਵਿੱਚ ਖੁਸ਼ੀਆਂ ਵੀ ਰਹੀਆਂ ਤੇ ਖੁਸ਼ਹਾਲੀ ਵੱਲ ਨੂੰ ਵੱਧਦੇ ਵੀ ਰਹੇ। ਮੇਰੀ ਫੇਰ ਤੁਹਾਨੂੰ ਜਿਹੜੀ ਸ਼ੁਭ ਕਾਮਨਾਵਾਂ, ਖੁਸ਼ ਰਹੋ, ਤੰਦਰੁਸਤ ਰਹੋ, ਖੁਸ਼ਹਾਲ ਤੁਸੀਂ ਤਦੋਂ ਹੀ ਹੋਵੋਗੇ ਜਦ ਦੋ ਚੀਜ਼ਾਂ ਰੱਖੋਗੇ। Thank you very much.